ਤਿੰਨ ਬੱਚੇ ਨੇ ਇਹ ਕਿ ਖੜਾ ਹੋਈ ਗੋਗੇ ਮੜ ਜਾ। ਕਿਹਦਾ ਇਧਰ ਸੱਤਾਂ। ਇਹ ਮੁੰਡਾ ਇੱਕ ਦੁਕਾਨ ਤੇ ਕੰਮ ਕਰਦਾ ਸੀਗਾ ਜੀ। ਤੇ ਇਹਨਾਂ ਦੇ ਦੁਕਾਨਦਾਰ ਨੇ ਟੈਂਟ ਲਾਣਾ ਸੀਗਾ, ਸਟੋਲਾਂ ਲਾਣ ਵਾਸਤੇ ਲੜੀਆਂ ਲੋੜੀਆਂ ਰੱਖਣ ਵਾਸਤੇ। ਤੋਂ ਨਾਲ ਦੀ ਦੁਕਾਨ ਵਾਲੇ ਦਾ ਕਿਤੇ ਥੋੜਾ ਜਿਹਾ ਸਮਾਨ ਖਰਾਬ ਹੋ ਗਿਆ। ਤੇ ਤੇ ਉਹਨਾਂ ਨੇ ਨਾਲ ਦੀ ਦੁਕਾਨ ਵਾਲੇ ਨੇ ਨਾ ਕੁੱਟ-ਕੁੱਟ ਬੁਰਾ ਹਾਲ ਕਰਤਾ ਇਹ ਬੱਚਾ ਨਾ ਤਾਂ ਇਹਦੇ ਮਾਪੇ ਬਾਪ ਨੇ ਸਿਰਫ ਇੱਕ ਉਹਦੀ ਭੈਣ ਆ ਕੁੜੀਆ ਕੁੜੀਆ ਦੀ ਤੇ ਇਹਦੀ ਭੈਣ ਜਦ ਆਪਣੇ ਭਰਾ ਦਾ ਪਤਾ ਕਰਨ ਗਿਆ ਉਹਨਾਂ ਨੇ ਦੋਨਾਂ ਕੁੜੀਆਂ ਨੂੰ ਨਾਲੇ ਕੁੜੀ ਦੀ ਫਰੈਂਡ ਸੀਗੀ ਇਹ ਦੋਨਾਂ ਨੂੰ ਇਹਨਾਂ ਨੂੰ ਚੰਗਾ ਰੱਖ ਕੇ ਦੁਕਾਨਦਾਰਾਂ ਨੇ ਕੁੱਟਿਆ ਇਹ ਵਿਚਾਰੀ ਹੁਣ ਰੋ ਰੋ ਕੇ ਉਰੇ ਪਾਗਲ ਹੋਈ ਵੀ ਉੱਤੋਂ ਡਾਕਟਰਾਂ ਕੋਲ ਜਾਦੇ ਆਏ 7 ਵਜੇ ਤੇ ਆਏ ਹੋਣੇ ਕਿਸੇ ਨਾਲ ਤੱਕ ਇਹਨਾਂ ਨੂੰ ਦਾਖਲ ਨਹੀਂ ਸੀ ਕੀਤਾ ਬਾਲੀ ਮੁਹੰਮਦ ਡਾਕਟਰ ਮੈਂਨ ਡਿਊਟੀ ਦੇ ਸੀ ਉਹ ਕਹਿੰਦਾ ਮੇਰੀ ਡਿਊਟੀ ਤੁਸੀਂ ਲੇਟ ਆਏ ਹੋ ਵੀ ਪਹਿਲੇ ਡਾਕਟਰ ਦਾ ਟਾਈਮ ਕੰਮ ਸੀਗਾ ਤੁਹਾਨੂੰ ਦਾਖਲ ਕਰਨਾ ਉਸ ਤੋਂ ਬਾਅਦ ਐਮਸੀ ਬਾਜਵਾ ਸਾਹਿਬ ਆਏ ਨੇ ਇਹਨਾਂ ਨੇ ਬਹੁਤ ਉਹਨਾਂ ਨੂੰ ਕਿਹਾ ਤੇ ਉਹ ਫੇਰ ਵੀ ਨਾ ਦਾਖਲ ਕਰਨ ਹਾਰ ਕੇ ਅਸੀਂ ਐਸਐਮਓ ਸਾਹਿਬ ਨੂੰ ਫੋਨ ਕੀਤਾ ਜਿਹੜੇ ਉੱਪਰ ਬੈੰਦੇ ਨੇ ਖੰਨੇ ਡਿਊਟੀ ਤੇ ਇਸ ਟਾਈਮ ਹੈ ਨਹੀਂ ਸੀ ਉਹਨਾਂ ਨੂੰ ਫੋਨ ਕੀਤਾ ਫੇਰ ਇਹ ਦਾਖਲ ਕੀਤਾ ਇਹਨਾਂ ਨੇ ਦੱਸੋ ਐਮਸੀ ਸਾਹਿਬ ਮੈਨੂੰ ਪਤਾ ਲੱਗਿਆ ਇਹਨਾਂ ਬੱਚਾ ਕੋਈ ਪਹੁੰਚ ਨਹੀਂ ਬੱਚੇ ਸਾਹਿਬ ਨੂੰ ਜਾ ਕੇ ਸਪਲਾਈ ਕਰਨਾ ਤੇ ਅਸੀਂ ਸਭ ਕੁਝ ਮੈਂ ਤੁਹਾਨੂੰ ਕੱਲ੍ਹ ਰੋ ਤੇ ਨਾਲਿਆ ਨਾ ਇਹਨਾਂ ਕਿਸੇ ਦਾਖਲ ਹੋਇਆ ਤੇ ਇਹਨੂੰ ਕਿਸੇ ਦਾਖਲ ਨਹੀਂ ਕੀਤਾ। ਫਿਰ ਮੈਂ ਡਾਕਟਰ ਸਾਹਿਬ ਨੂੰ ਆਖਿਆ ਉਹ ਮੇਰੀ ਗੱਲ ਨਹੀਂ ਸੁਣੀ। ਉਹ ਟੋਹਰਾਂ ਦਾ ਬਾਪੂ ਜੀ ਨੇ ਪੇਸ਼ ਆਏ। ਫਿਰ ਮੈਂ ਡੀਡੀ ਡਾਕਟਰ ਜਿਹੜੇ ਪਹਿਲਾਂ ਡਿਊਟੀ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਮੇਰੀ ਗੱਲ ਕਰਾਓ ਡਾਕਟਰ ਸਾਹਿਬ ਨਾਲ। ਮੈਂ ਜੋ ਗੱਲ ਕਰਵਾਈ ਤੇ ਕਹਿੰਦਾ ਮੈਂ ਨਹੀਂ ਗੱਲ ਕਰਨੀ। ਇਹਨਾਂ ਨੂੰ ਮੇਰੇ ਆਪਣਾ ਵੀ ਗੱਲ ਕਰਦੀ। ਫਿਰ ਇਹ ਸਰਕਾਰ ਵੀ ਆਏ। ਤੇ ਇਹ ਨਰਾਜ ਆ ਸਮ ਸਮੇਂ ਗੱਲ ਕੀਤੀ ਇਹ ਬੱਚਾ ਪੀਟਰ ਸੇ ਪੁੱਛਦਾ ਇਸ ਤੋਂ ਕਿਸੇ ਨੇ ਮਾਨੂੰ ਕੋਈ ਗੋਲੇ ਦਿੱਤੀ ਕੋਈ ਜਾਂਛਾ ਕੁਝ ਨਾ ਪਰ ਬੱਚਿਆਂ ਨੂੰ ਜਦੋਂ ਗੁਰੇਤਿਆਂ ਕੁੱਟਿਆ ਬੱਚੇ ਰੋ ਰਹੇ ਨੇ ਹੁਣ ਥੋੜਾ ਚੁੱਪ ਕਿਉਂ ਇਹਨਾਂ ਨੂੰ ਬਹੁਤ ਜ਼ੋਰ ਰੋ ਰਹੇ ਕਿਸੇ ਨੇ ਧਿਆਨ ਨਹੀਂ ਦਿੱਤਾ ਬੱਚਾ ਮੇਰੀ ਇਹ ਆਪ ਨੂੰ ਪ੍ਰਸ਼ਾਸਨ ਬੇਨਤੀ ਹੈ ਕਿ ਇਹ ਜੇ ਡਾਕਟਰਾਂ ਨੂੰ ਇਹ ਹਸਪਤਲ ਦੇ ਵਿੱਚ ਮਕੇਲ ਕੱਸੀ ਜਾਵੇ ਤੇ ਅੱਗੇ ਤਾਂ ਇਹ ਜੇ ਨਾ ਹੋਵੇ ਇਸ ਜੀਵਨ ਹੋ। ਬਾਕੀ ਇਹ ਗੁੜੀਆਂ ਦਾਦੀਆਂ ਗੁੜੀਆਂ ਕੀ ਗੱਲ ਹੋਈ ਬੇਟਾ ਉੱਥੇ ਤੁਹਾਡੇ ਨਾਲ ਦਦੀ ਮੈਂ ਛੋਟਾ ਪਰਾਉਥੇ ਨੇ ਕੰਮ ਤੇ ਲਾਇਆ ਹੋਇਆ ਹੈ ਗਾਲੀ ਕੰਮ ਤੇ ਲੱਗਿਆ ਸੀ ਕਿੰਦਾ ਕੰਮ ਕਰਨਾ ਸੀ ਟੈਂਟ ਲਾਉਣਾ ਸੀਗਾ ਤੇ ਇਹ ਉੱਪਰ ਟੈਂਟ ਲਾਉਣ ਚੱਲੇ ਗਿਆ ਸੀ ਹੈਲਪ ਕਰਨ ਤੇ ਉਹਨਾਂ ਨੇ ਕਪੜੇ-ਕਪੜੇ ਦੂਸਰੇ ਟੈਂਟ ਵਾਲੇ ਅੰਕਲ ਨੇ ਕਿੰਦਾ ਇਹ ਤਾਂ ਬਸ ਕੰਮ ਕਰਦਾ ਸੀ ਉੱਤੇ ਇਹਨੂੰ ਫੜ ਕੇ ਤੇ ਇਹਨੂੰ ਮਾਰਨ ਲੱਗ ਗਏ ਕਿ ਤੂੰ ਦੇਖਦਾ ਐ ਸਾਨੂੰ ਤੂੰਰੇ ਕਿਉਂ ਆਏ ਸਾਡੇ ਕੋਲ ਤੇ ਕਿਉਂ ਆਏ ਇਹ ਤਾਂ ਜੀ ਜਸਟ ਕੰਮ ਕਰਦਾ ਹੁੰ ਜਿਨ੍ਹਾਂ ਨੇ ਉੱਪਰ ਭੇਜਿਆ ਉਹਨਾਂ ਨੂੰ ਬੋਲੋ ਨਾ ਇਹਨੂੰ ਇੰਨਾ ਕੁੱਤੇ ਇੰਨਾ ਕੁੱਟਿਆ ਫਿਰ ਇਹਨੇ ਮੈਨੂੰ ਫੋਨ ਕੀਤਾ ਬਿਜਲੀ ਬਿਜਲੀ ਉਹ ਤਾਂ ਮੈਨੂੰ ਮਾਰ ਰਹੇ ਨੇ ਸਾਰਿਆਂ ਨੇ ਲੱਤ ਦੇ ਹੱਥ ਨਾਲ ਪੂਰਾ ਪੈਰ ਨਹੀਂ ਕਰਾ ਮਾਰਿਆ ਫਿਰ ਮੈਂ ਗਈ ਕਿਉਂਕਿ ਮੰਮੀ ਜੀ ਹੈ ਨਹੀਂ ਸਾਡੇ ਮੰਨ ਪਹਿਲੇ ਇਹਨਾਂ ਦੀ ਡੈਥ ਹੋਈ ਐ ਹੁਣ ਮੈਂ ਹੀ ਆਫਰ ਜਿੰਨੇ ਗਈ ਹੁੰਦੇ ਦੇਖਿਆ ਤਾਂ ਇਹਨੂੰ ਮਾਰਿਆ ਪੈਸੇ ਰੋ ਰਿਹਾ ਸੀ ਫਿਰ ਅਸੀਂ ਅਸੀਂ ਪੁੱਛਣ ਲਈ ਉਹਨਾਂ ਦੇ ਘਰੇ ਜਾ ਰਹੇ ਸੀ ਸਾਨੂੰ ਵੀ ਕਸੀਟ ਲੈ ਮੈਨੂੰ ਤੇ ਮੇਰੀ ਫਰੈਂਡ ਨੂੰ ਸਾਨੂੰ ਦੋਨੋਂ ਨੂੰ ਕਸੀਟ ਕੇ ਮਾਰਨ ਲੱਗੇ ਤੇ ਇਹ ਆਪਣੇ ਬ੍ਰਦਰ ਦੇ ਬਚਾਅ ਵਾਸਤੇ ਗਈ ਕੁੜੀ ਤੇ ਉਲਟਾ ਇਹਦੇ ਭਰਾ ਨੂੰ ਵੀ ਉਹਨਾਂ ਨੇ ਭਰਾ ਨੂੰ ਤੇ ਕੁੱਟੇ-ਕੁੱਟੇ ਦੋਨੋਂ ਕੁੜੀਆਂ ਨੂੰ ਫੜ ਕੇ ਕੁੱਟਿਆ ਉਹਨਾਂ ਨੇ ਉਲਟਾ ਜਿਹਨਾਂ ਦੇ ਦੁਕਾਨ ਤੇ ਕੰਮ ਕਰਦੇ ਨੇ ਉਹ ਦੁਕਾਨ ਵਾਲੇ ਹਜੇ ਨੇ ਉਹਨਾਂ ਨੇ ਨਾ ਹੀ ਜਮਾਈ ਹੈਲਪ ਨਹੀਂ ਕੀਤੀ ਨਾ ਇਹਨਾਂ ਕੋਈ ਹਸਪਤਾਲ ਚ ਲੈ ਕੇ ਆਇਆ ਉਲਟਾ ਉਹ ਕਹਿੰਦੇ ਨੇ ਕੋਈ ਗੱਲ ਨਹੀਂ ਅਸੀਂ ਸਵੇਰੇ ਦੇਖਾਂਗੇ